ਸਾਡੇ ਮੂਲ ਫਰਜ਼ ਹੁੰਦੇ ਹਨ, ਮੌਲਿਕ ਕਰਤੱਵ। ਉਹਨਾਂ ਮੌਲਿਕ ਕਰਤੱਵਾਂ ਵਿੱਚ ਲਿਖਿਆ ਹੋਇਆ ਹੈ ਕਿ ਪਰਿਆਵਰਣ ਦੀ ਰੱਖਿਆ ਕਰਨੀ ਹੈ ਅਤੇ ਸਾਰੇ ਜਾਨਵਰਾਂ ਪ੍ਰਤੀ ਦਇਆ ਦਾ ਭਾਵ ਰੱਖਣਾ ਹੈ। ਅਸੀਂ ਇਹ ਕਿਉਂ ਨਹੀਂ ਆਖਦੇ ਕਿ ਪੰਦਰਾਂ ਅਗਸਤ ਦੇ ਆਲੇ ਦੁਆਲੇ ਦੇ ਵੀਹ ਦਿਨ ਅਸੀਂ ਪਰਿਆਵਰਣ ਅਤੇ ਜਾਨਵਰਾਂ ਲਈ ਦਇਆ ਜਾਗਰੂਕ ਕਰਨ ਨੂੰ ਸਮਰਪਿਤ ਕਰੀਏ? ਸੰਡੇ ਹੋ ਜਾਂ ਮੰਡੇ, ਰੋਜ਼ ਖਾਓ ਅੰਡੇ, ਚਿਕਨ ਖਾਓ, ਇਹਨਾਂ ਨਾਲ ਸਿਹਤ ਬਣੇਗੀ। ਭਾਰਤ ਨੂੰ ਦੁਨੀਆ ਦਾ ਸਭ ਤੋਂ ਵੱਡਾ ਕਸਾਈਖਾਨਾ ਬਣਾਉਣ ਦੀ ਤਿਆਰੀ ਚੱਲ ਰਹੀ ਹੈ। ਇਸ ਨੂੰ ਉਹ ਗੁਲਾਬੀ ਕ੍ਰਾਂਤੀ ਕਹਿ ਰਹੇ ਹਨ। ਜਾਨਵਰ ਪੈਦਾ ਕਰੋ ਤੇ ਉਹਨਾਂ ਨੂੰ ਵਧੇਰੇ ਵਧੇਰੇ ਕੱਟੋ ਤਾਂ ਜੋ ਭਾਰਤ ਦੁਨੀਆ ਦਾ ਸਭ ਤੋਂ ਵੱਡਾ ਮਾਸ ਨਿਰਯਾਤਕ ਦੇਸ਼ ਬਣ ਸਕੇ। ਬਾਕੀ ਜੋ ਮੂਲ ਫਰਜ਼ ਸਨ ਉਹ ਕਿੱਥੇ ਗਏ? ਪਰਿਆਵਰਣ ਦਾ ਕੀ ਕਰਨਾ ਹੈ? ਵਿਕਾਸ ਦੇ ਨਾਂ ਤੇ ਤੁਸੀਂ ਪਰਿਆਵਰਣ ਦੀ ਭਾਰੀ ਤਬਾਹੀ ਕਰ ਰਹੇ ਹੋ। ਉਸ ਬਾਰੇ ਗੱਲ ਕੌਣ ਕਰੇਗਾ? ਤਾਂ ਜਾਨਵਰਾਂ ਲਈ ਦਇਆ ਹੋਵੇ ਜਾਂ ਪਰਿਆਵਰਣ ਦੀ ਸੰਭਾਲ, ਇਹ ਸਿਰਫ ਕਾਗਜ਼ਾਂ ਉੱਤੇ ਹੀ ਰਹਿ ਜਾਣਗੀਆਂ। ਸਾਡੇ ਮੂਲ ਫਰਜ਼ ਹੁੰਦੇ ਹਨ। ਉਹਨਾਂ ਮੂਲ ਫਰਜ਼ਾਂ ਵਿੱਚ ਇਹ ਵੀ ਲਿਖਿਆ ਹੋਇਆ ਹੈ ਕਿ ਰਾਸ਼ਟਰ ਗੀਤ ਅਤੇ ਰਾਸ਼ਟਰੀ ਝੰਡੇ ਦਾ ਆਦਰ ਕੀਤਾ ਜਾਣਾ ਚਾਹੀਦਾ ਹੈ। ਬਿਲਕੁਲ ਸਹੀ ਗੱਲ ਹੈ। ਤੇ ਉਹਨਾਂ ਹੀ ਮੂਲ ਫਰਜ਼ਾਂ ਵਿੱਚ ਇਹ ਵੀ ਲਿਖਿਆ ਹੋਇਆ ਹੈ ਕਿ ਪਰਿਆਵਰਣ ਦੀ ਰੱਖਿਆ ਕਰਨੀ ਚਾਹੀਦੀ ਹੈ ਤੇ ਸਾਰੇ ਇਨਸਾਨਾਂ ਅਤੇ ਸਾਰੇ ਜਾਨਵਰਾਂ ਪ੍ਰਤੀ ਦਇਆ ਦਾ ਭਾਵ ਰੱਖਣਾ ਚਾਹੀਦਾ ਹੈ। ਠੀਕ ਜਿੱਥੇ ਤਿਰੰਗੇ ਦੀ ਗੱਲ ਹੈ ਕਿ ਤਿਰੰਗੇ ਪ੍ਰਤੀ ਸਾਨੂੰ ਆਦਰ ਰੱਖਣਾ ਚਾਹੀਦਾ ਹੈ, ਉਸੇ ਸੰਵਿਧਾਨ ਵਿੱਚ ਮੂਲ ਕਰਤੱਵ ਵੀ ਦਰਸਾਏ ਹਨ। ਮੂਲ ਫਰਜ਼, ਉਹਨਾਂ ਵਿੱਚ ਹੀ ਇਹ ਗੱਲ ਆਉਂਦੀ ਹੈ ਕਿ ਤਿਰੰਗੇ ਦਾ ਆਦਰ ਕਰੋ ਅਤੇ ਉਹਨਾਂ ਵਿੱਚ ਹੀ ਤਾਂ ਫਿਰ ਇਹ ਗੱਲ ਵੀ ਕਿ ਪਰਿਆਵਰਣ ਦੀ ਰੱਖਿਆ ਕਰੋ, ਜਾਨਵਰਾਂ ਲਈ ਦਇਆ ਰੱਖੋ, ਸਾਰੇ ਜੀਵਾਂ ਲਈ ਕਰੁਣਾ ਰੱਖੋ। ਉਸ ਗੱਲ ਨੂੰ ਕੌਣ ਉਠਾਏਗਾ? ਅਸੀਂ ਉਸ ਨੂੰ ਇੱਕ ਹਫ਼ਤਾ ਕਿਉਂ ਨਹੀਂ ਦੇ ਰਹੇ? ਅਸੀਂ ਕਿਉਂ ਨਹੀਂ ਆਖ ਰਹੇ ਕਿ ਪੰਦਰਾਂ ਅਗਸਤ ਦੇ ਆਲੇ ਦੁਆਲੇ ਦੇ ਵੀਹ ਦਿਨ ਅਸੀਂ ਪਰਿਆਵਰਣ ਅਤੇ ਜਾਨਵਰਾਂ ਪ੍ਰਤੀ ਦਇਆ ਜਾਗਰੂਕ ਕਰਨ ਲਈ ਸਮਰਪਿਤ ਕਰਾਂਗੇ? ਫਿਰ ਤਾਂ ਸੱਚਾਈ ਇਹ ਹੈ ਕਿ ਭਾਰਤ, ਭਾਰਤ ਸਰਕਾਰ ਭਾਰਤ ਨੂੰ ਦੁਨੀਆ ਦਾ ਸਭ ਤੋਂ ਵੱਡਾ ਕਤਲਖਾਨਾ ਬਣਾਉਣ ਵਿੱਚ ਲੱਗੀ ਹੋਈ ਹੈ। ਉਹ ਇਸ ਨੂੰ ਗੁਲਾਬੀ ਕ੍ਰਾਂਤੀ ਕਹਿ ਰਹੇ ਹਨ। ਉਹ ਕਹਿ ਰਹੇ ਹਨ ਕਿ ਤੁਸੀਂ ਜ਼ਿਆਦਾ ਤੋਂ ਜ਼ਿਆਦਾ ਕ੍ਰਿਤਰਿਮ ਗਰਭਧਾਰਨ ਕਰਵਾ ਕੇ ਜਾਨਵਰ ਪੈਦਾ ਕਰੋ ਅਤੇ ਉਹਨਾਂ ਨੂੰ ਵੱਢੋ, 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 ਤਾਂ ਜੋ ਭਾਰਤ ਦੁਨੀਆ ਦਾ ਸਭ ਤੋਂ ਵੱਡਾ ਮਾਸ ਨਿਰਯਾਤਕ ਦੇਸ਼ ਬਣ ਜਾਵੇ। ਸੰਵਿਧਾਨ ਨੇ ਸਾਡੇ ਉੱਤੇ ਜੋ ਮੂਲ ਕਰਤੱਵ ਰੱਖੇ ਹਨ, ਅਸੀਂ ਉਹਨਾਂ ਦੀ ਗੱਲ ਨਹੀਂ ਕਰਨਾ ਚਾਹੁੰਦੇ। ਤਿਰੰਗਾ ਉੱਚਾ ਹੈ, ਤਿਰੰਗਾ ਪਵਿੱਤਰ ਹੈ, ਪਰ ਹੋਰ ਮੂਲ ਕਰਤੱਵਾਂ ਦੀ ਗੱਲ ਕੌਣ ਕਰੇਗਾ?
ਕਿਸੇ ਵੀ ਸਰਕਾਰ ਨੇ ਅੱਜ ਤੱਕ ਜਾਨਵਰਾਂ ਲਈ ਦਇਆ ਦੀ ਗੱਲ ਕਿਉਂ ਨਹੀਂ ਕੀਤੀ? ਸਰਕਾਰ ਤਾਂ ਖੁਦ ਕਹਿੰਦੀ ਹੈ ਕਿ ਸੰਡੇ ਹੋ ਜਾਂ ਮੰਡੇ, ਰੋਜ਼ ਖਾਓ ਅੰਡੇ ਤੇ ਚਿਕਨ ਖਾਓ, ਇਸ ਨਾਲ ਸਿਹਤ ਬਣੇਗੀ। ਸਰਕਾਰ ਆਪ ਹੀ ਸੰਵਿਧਾਨ ਦੀ ਉਲੰਘਣਾ ਕਰ ਰਹੀ ਹੈ। ਸੰਵਿਧਾਨ ਕਹਿੰਦਾ ਹੈ ਕਿ ਕੀ ਇਹ ਮੂਲ ਫਰਜ਼ ਸਿਰਫ ਨਾਗਰਿਕਾਂ ਦੇ ਹੁੰਦੇ ਹਨ, ਸਰਕਾਰ ਦੇ ਨਹੀਂ? ਸੰਵਿਧਾਨ ਕਹਿੰਦਾ ਹੈ ਕਿ ਇਹ ਮੂਲ ਫਰਜ਼ ਹੈ ਸਾਰੇ ਜਾਨਵਰਾਂ ਲਈ ਦਇਆ ਰੱਖਣੀ। ਤਾਂ ਫਿਰ ਤੁਸੀਂ ਕਸਾਈਖਾਨਿਆਂ ਨੂੰ ਸਹਾਇਤਾ ਕਿਵੇਂ ਦੇ ਰਹੇ ਹੋ? ਤੁਸੀਂ ਮਾਸ ਨਿਰਯਾਤ ਨੂੰ ਵਧਾਵਾ ਕਿਵੇਂ ਦੇ ਰਹੇ ਹੋ? ਇਹੀ ਮੁਰਗੀ ਪਾਲਣ, ਇਹ ਮੱਛੀ ਪਾਲਣ, ਇਹਨਾਂ ਨੂੰ ਸਰਕਾਰਾਂ ਕਿਵੇਂ ਵਧਾਵਾ ਦੇ ਰਹੀਆਂ ਹਨ? ਇਹ ਸਭ ਕਿਵੇਂ ਹੋ ਰਿਹਾ ਹੈ? ਜਾਂ ਸਿਰਫ ਤਿਰੰਗਾ, ਸਿਰਫ ਤਿਰੰਗੇ ਦੀ ਹੀ ਗੱਲ ਕਰਨੀ ਹੈ? ਹੋਰ ਜਿਹੜੇ ਮੂਲ ਫਰਜ਼ ਸਨ ਉਹ ਕਿੱਥੇ ਗਏ? ਪਰਿਆਵਰਣ ਦਾ ਕੀ ਕਰਨਾ ਹੈ? ਵਿਕਾਸ ਦੇ ਨਾਂ ਤੇ ਤੁਸੀਂ ਪਰਿਆਵਰਣ ਦੀ ਇੰਨੀ ਤਬਾਹੀ ਕਰ ਰਹੇ ਹੋ, ਉਸ ਦੀ ਗੱਲ ਕੌਣ ਕਰੇਗਾ? ਇਸੇ ਤਰ੍ਹਾਂ ਸੰਵਿਧਾਨ ਵਿੱਚ ਨੀਤੀ ਸੂਚਕ ਅਸੂਲ ਹਨ ਜੋ ਨੀਤੀਆਂ ਨੂੰ ਦਿਸ਼ਾ ਦਿੰਦੇ ਹਨ। ਉਹਨਾਂ ਵਿੱਚ ਮੌਜੂਦ ਹੈ ਕਿ ਨਾਗਰਿਕਾਂ ਵਿੱਚ ਵਿਗਿਆਨਕ ਚੇਤਨਾ ਦਾ ਪ੍ਰਸਾਰ ਕੀਤਾ ਜਾਵੇ। ਜੇ ਨਾਗਰਿਕਾਂ ਵਿੱਚ ਵਿਗਿਆਨਕ ਸੋਚ ਪੈਦਾ ਕਰਨ ਦੀ ਥਾਂ ਸਰਕਾਰ ਅਜਿਹੇ ਕੰਮ ਕਰ ਰਹੀ ਹੋਵੇ ਜਿਨ੍ਹਾਂ ਨਾਲ ਦੇਸ਼ ਅੰਧਵਿਸ਼ਵਾਸ ਵੱਲ ਡਿੱਗ ਰਿਹਾ ਹੋਵੇ ਤਾਂ ਬੋਲੋ, ਇਸ ਦੀ ਗੱਲ ਕੌਣ ਕਰੇਗਾ? ਜਾਂ ਪੰਦਰਾਂ ਅਗਸਤ ਦਾ ਮਤਲਬ ਸਿਰਫ ਝੰਡੇ ਨਾਲ ਹੁੰਦਾ ਹੈ? ਪੰਦਰਾਂ ਅਗਸਤ ਦਾ ਮਤਲਬ ਤਾਂ ਦੇਸ਼ ਨਾਲ ਹੁੰਦਾ ਹੈ ਨਾ ਕਿ ਦੇਸ਼ ਦੇ ਸੰਵਿਧਾਨ ਨਾਲ ਹੁੰਦਾ ਹੈ। ਸੰਵਿਧਾਨ ਨੇ ਹੋਰ ਜ਼ਿੰਮੇਵਾਰੀਆਂ ਵੀ ਦਿੱਤੀਆਂ ਹਨ, ਉਹਨਾਂ ਬਾਰੇ ਕੀ ਕਹੋਗੇ ਕਿ ਸਿਰਫ ਤਿਰੰਗਾ ਹੀ? ਤੇ ਜੇਕਰ ਦੇਸ਼ ਕਮਜ਼ੋਰ ਹੋ ਰਿਹਾ ਹੈ ਤਾਂ ਇੱਕ ਕਮਜ਼ੋਰ ਦੇਸ਼ ਉੱਤੇ ਤੁਸੀਂ ਤਿਰੰਗਾ ਬਹੁਤ ਸ਼ਾਨ ਨਾਲ ਲਹਿਰਾ ਵੀ ਲਵੋ ਤਾਂ ਉਸ ਗੱਲ ਦਾ ਕੀ ਅਰਥ ਰਹਿ ਜਾਂਦਾ ਹੈ? ਭਾਰਤ ਦੇਸ਼ ਜ਼ਬਰਦਸਤ ਅੰਧਵਿਸ਼ਵਾਸ ਤੇ ਗਲਤ ਰਿਵਾਜਾਂ ਦਾ ਦੇਸ਼ ਰਿਹਾ ਹੈ। ਜੋ ਲੋਕ ਰਿਵਾਜ ਰਿਵਾਜ, ਪਰੰਪਰਾ ਪਰੰਪਰਾ ਆਖਦੇ ਹਨ, ਮੈਂ ਉਹਨਾਂ ਨੂੰ ਕਹਿੰਦਾ ਹਾਂ ਕਿ ਸਤੀ ਪ੍ਰਥਾ ਵਾਪਸ ਲੈ ਆਓ ਨਾ ਆਪਣੇ ਘਰ ਵਿੱਚ ਸਭ ਤੋਂ ਪਹਿਲਾਂ। ਭਾਰਤ ਦਾ ਇੱਕ ਬੜਾ ਮਾਣਯੋਗ ਰਿਵਾਜ ਰਿਹਾ ਹੈ ਸਤੀ, ਤੇਈ ਸੌ ਸਾਲਾਂ ਤੱਕ। ਕੁਪ੍ਰਥਾ ਵਰਗਾ ਕੁਝ ਹੁੰਦਾ ਹੈ ਜਾਂ ਨਹੀਂ? ਜਲਦੀ ਦੱਸੋ।
ਤਾਂ ਫਿਰ ਸਭ ਪਰੰਪਰਾਵਾਂ ਕਿਵੇਂ ਸਤਿਕਾਰਯੋਗ ਹੋ ਸਕਦੀਆਂ ਹਨ? ਅੱਜ ਕੱਲ੍ਹ ਤਾਂ ਰਿਵਾਜਾਂ ਨੂੰ ਹੀ ਮੰਨ ਲਿਆ ਜਾਂਦਾ ਹੈ ਕਿ ਇਹੀ ਸੱਭਿਆਚਾਰ ਹੈ। ਜੇ ਸਾਰੇ ਰਿਵਾਜ ਹੀ ਸੱਭਿਆਚਾਰ ਹਨ, ਤਾਂ ਫਿਰ ਸਤੀ ਪ੍ਰਥਾ ਵੀ ਮੁੜ ਲੈ ਆਉਣੀ ਚਾਹੀਦੀ ਹੈ। ਫਿਰ ਤਾਂ ਛੁਆਛੂਤ ਵੀ ਵਾਪਸ ਲੈ ਆਉਣਾ ਚਾਹੀਦਾ ਹੈ। ਕਿ ਨਹੀਂ? ਜੋ ਲੋਕ ਦੇਸ਼ ਵਿੱਚ ਸਭ ਤੋਂ ਵੱਧ ਅੰਧਵਿਸ਼ਵਾਸ ਫੈਲਾ ਰਹੇ ਹਨ, ਉਹਨਾਂ ਨੂੰ ਤੁਸੀਂ ਦੇਸ਼ ਦੇ ਵੱਡੇ ਵੱਡੇ ਨਾਗਰਿਕ ਸਨਮਾਨ ਦੇ ਰਹੇ ਹੋ। ਕਿਸੇ ਨੂੰ ਪਦਮ ਸ਼੍ਰੀ, ਕਿਸੇ ਨੂੰ ਪਦਮ ਵਿਭੂਸ਼ਣ, ਭਾਰਤ ਰਤਨ ਵੀ ਦੇ ਦਿਓ। ਇਹਨਾਂ ਨੇ ਬੜਾ ਮਹਾਨ ਕੰਮ ਕੀਤਾ ਹੈ ਦੇਸ਼ ਨੂੰ ਵਧੇਰੇ ਅੰਧਵਿਸ਼ਵਾਸ ਦੀ ਖਾਈ ਵਿੱਚ ਧੱਕ ਕੇ। ਭਾਰਤ ਰਤਨ ਦੀ ਘਾਟ ਹੈ, ਉਹ ਵੀ ਦੇ ਦਿਓ। ਸਿਰਫ ਪ੍ਰਤੀਕਾਂ ਨਾਲ ਕੰਮ ਨਹੀਂ ਚੱਲਦਾ ਨਾ, ਅਸਲ ਕੰਮ ਵੀ ਕਰਕੇ ਵਿਖਾਉਣਾ ਪੈਂਦਾ ਹੈ ਨਾ। ਤੇ ਜੇ ਅਸਲ ਕੰਮ ਹੋ ਹੀ ਨਹੀਂ ਰਿਹਾ, ਉਲਟ ਅਸਲ ਕੰਮ ਨੂੰ ਹੋਰ ਪਿੱਛੇ ਧੱਕਿਆ ਜਾ ਰਿਹਾ ਹੋਵੇ ਤੇ ਪ੍ਰਤੀਕ ਇੱਕ ਤੋਂ ਬਾਅਦ ਇੱਕ ਸੁੱਟੇ ਜਾ ਰਹੇ ਹੋਣ, ਤਾਂ ਫਾਇਦਾ ਕੀ? ਜੀਵਨ ਸਿਰਫ ਪ੍ਰਤੀਕਾਂ ਨਾਲ ਤਾਂ ਨਹੀਂ ਚੱਲਦਾ ਕਿ ਆਓ ਪ੍ਰਤੀਕ ਹੀ ਪ੍ਰਤੀਕ। ਹਰ ਪ੍ਰਤੀਕ ਕਿਸੇ ਨਾ ਕਿਸੇ ਗੱਲ ਦਾ ਇਸ਼ਾਰਾ ਹੁੰਦਾ ਹੈ। ਕਿਸ ਗੱਲ ਦਾ? ਪ੍ਰਤੀਕ ਦੇ ਪਿੱਛੇ ਕੋਈ ਅਸਲੀ ਗੱਲ ਤਾਂ ਹੋਣੀ ਚਾਹੀਦੀ ਹੈ ਤੇ ਉਸ ਅਸਲੀ ਗੱਲ ਵਾਸਤੇ ਹੀ ਆਦਰ ਹੋਣਾ ਚਾਹੀਦਾ ਹੈ। ਉਹੀ ਸਤਿਕਾਰਯੋਗ ਹੈ ਅਤੇ ਉਹੀ ਪਾਲਣਾਯੋਗ ਹੈ। ਇਹ ਤਾਂ ਮੈਂ ਕੁਝ ਮੂਲ ਕਰਤੱਵਾਂ ਤੇ ਕੁਝ ਦਿਸ਼ਾ ਨਿਰਦੇਸ਼ਕ ਸਿਧਾਂਤਾਂ ਦੀ ਗੱਲ ਕੀਤੀ। ਤੁਸੀਂ ਇਹਨਾਂ ਨੂੰ ਹੋਰ ਥੋੜ੍ਹਾ ਪੜ੍ਹਨਾ, ਤੁਹਾਨੂੰ ਹੋਰ ਵੀ ਮਿਲਣਗੇ। ਫਿਰ ਆਪਣੇ ਆਪ ਤੋਂ ਪੁੱਛਣਾ, ਕੀ ਅਸੀਂ ਵਾਸਤਵ ਵਿੱਚ ਆਜ਼ਾਦੀ ਦੀ ਕਦਰ ਕਰਦੇ ਹਾਂ? ਮੈਂ ਇੱਥੇ ਹੁਣ ਮੂਲ ਅਧਿਕਾਰਾਂ ਦੀ ਗੱਲ ਇਸ ਲਈ ਨਹੀਂ ਕਰ ਰਿਹਾ ਕਿਉਂਕਿ ਉਹ ਕਾਨੂੰਨੀ ਤੌਰ ਤੇ ਲਾਗੂ ਹੋ ਸਕਦੇ ਹਨ। ਉਸ ਲਈ ਤੁਸੀਂ ਅਦਾਲਤ ਵਿੱਚ ਜਾ ਸਕਦੇ ਹੋ। ਪਰ ਵਿਚਾਰੇ ਨਿਰਦੇਸ਼ਾਤਮਕ ਸਿਧਾਂਤਾਂ ਆਦਿ ਨੂੰ ਤੁਸੀਂ ਕਾਨੂੰਨੀ ਤੌਰ ਤੇ ਲਾਗੂ ਨਹੀਂ ਕਰ ਸਕਦੇ। ਤੁਸੀਂ ਅਦਾਲਤ ਵਿੱਚ ਜਾਓ ਅਤੇ ਕਹੋ ਕਿ ਸਰਕਾਰ ਜੋ ਕੰਮ ਕਰ ਰਹੀ ਹੈ, ਉਹ ਨਿਰਦੇਸ਼ਕ ਸਿਧਾਂਤਾਂ ਦੇ ਖਿਲਾਫ ਹੈ। ਇਸ ਵਿੱਚ ਅਦਾਲਤ ਤੁਹਾਨੂੰ ਕੋਈ ਰਾਹਤ ਨਹੀਂ ਦੇ ਸਕੇਗੀ। ਉਹ ਸਿਧਾਂਤ ਹਨ ਬਸ ਅਜਿਹੇ ਨਿਯਮ ਜਿਸ ਦੀ ਤੁਹਾਨੂੰ ਪਾਲਣਾ ਕਰਨੀ ਚਾਹੀਦੀ ਹੈ, ਪਰ ਜੇ ਤੁਸੀਂ ਨਾ ਵੀ ਕਰੋ ਤਾਂ ਕੋਈ ਸਜ਼ਾ ਨਹੀਂ ਮਿਲ ਸਕਦੀ। ਪਰ ਉਹ ਬਹੁਤ ਮਹੱਤਵਪੂਰਨ ਹਨ, ਇਸ ਲਈ ਉਹਨਾਂ ਨੂੰ ਸੰਵਿਧਾਨ ਵਿੱਚ ਰੱਖਿਆ ਗਿਆ ਹੈ।
ਇਸੇ ਤਰ੍ਹਾਂ ਜਾਨਵਰਾਂ ਲਈ ਦਇਆ ਰੱਖਣੀ ਇੱਕ ਮੂਲ ਫਰਜ਼ ਹੈ, ਪਰ ਇਹ ਉਦੋਂ ਹੀ ਲਾਗੂ ਹੋ ਸਕਦਾ ਹੈ ਜਦੋਂ ਸਰਕਾਰ ਪਹਿਲਾਂ ਇਸ ਦੇ ਲਈ ਕੋਈ ਬਿੱਲ ਲਿਆਏ ਤੇ ਫਿਰ ਉਸ ਨੂੰ ਕਾਨੂੰਨ ਬਣਾਏ। ਪਰ ਜੇਕਰ ਸਰਕਾਰ ਬਿੱਲ ਲਿਆਉਂਦੀ ਹੀ ਨਹੀਂ, ਤਾਂ ਚਾਹੇ ਜਾਨਵਰਾਂ ਲਈ ਦਇਆ ਹੋਵੇ ਜਾਂ ਵਾਤਾਵਰਣ ਦੀ ਰੱਖਿਆ, ਇਹ ਸਾਰਾ ਕੁਝ ਸਿਰਫ ਕਾਗਜ਼ਾਂ ਤੱਕ ਹੀ ਰਹਿ ਜਾਂਦਾ ਹੈ। ਇਸੀ ਗੱਲ ਨੂੰ ਹੋਰ ਵਧਾ ਕੇ ਸਮਝੀਏ, ਜਿਵੇਂ ਕਿ ਸਿੱਖਿਆ ਤੇ ਹਰ ਕਿਸੇ ਦਾ ਹੱਕ ਹੋਣਾ ਚਾਹੀਦਾ ਹੈ। ਪਰ ਸਿੱਖਿਆ ਦਾ ਅਰਥ ਕੀ ਹੈ? ਸੰਵਿਧਾਨ ਕਹਿੰਦਾ ਹੈ ਕਿ ਹਰ ਕਿਸੇ ਨੂੰ ਸਿੱਖਿਆ ਮਿਲਣੀ ਚਾਹੀਦੀ ਹੈ। ਇਹ ਤਾਂ ਬਹੁਤ ਵਧੀਆ ਗੱਲ ਹੈ, ਪਰ ਸਿੱਖਿਆ ਮਤਲਬ ਕੀ ਤੇ ਸਿੱਖਿਆ ਕਿੰਨੀ? ਤੁਸੀਂ ਉਸ ਗੱਲ ਨੂੰ ਹੋਰ ਖੋਲੋ, ਫਿਰ ਅਸੀਂ ਮੰਨੀਏ ਆਜ਼ਾਦੀ। ਸਿੱਖਿਆ ਦਾ ਪੱਧਰ ਵੇਖੋ, ਪਿੰਡਾਂ ਵਿੱਚ ਸਕੂਲਾਂ ਦੀ ਹਾਲਤ ਵੇਖੋ। ਮੈਨੂੰ ਬਹੁਤ ਚੰਗਾ ਲੱਗਦਾ ਜੇ ਅਸੀਂ ਕਹਿੰਦੇ ਕਿ ਅਸੀਂ ਪੰਦਰਾਂ ਦਿਨ ਲਈ ਇਹ ਕਰਨ ਜਾ ਰਹੇ ਹਾਂ ਕਿ ਪਿੰਡ, ਜੋ ਸਭ ਤੋਂ ਦੂਰਲਾ ਪਿੰਡ ਹੈ, ਉੱਥੇ ਵੀ ਨਿਯਮ ਅਨੁਸਾਰ ਕਲਾਸਾਂ ਲੱਗਣਗੀਆਂ, ਤਾਂ ਮਜ਼ਾ ਆਉਂਦਾ। ਪਰ ਸਿੱਖਿਆ ਕਿੱਥੇ ਹੈ? ਅੰਦਰੂਨੀ ਸਿੱਖਿਆ ਲਈ ਸਾਡੇ ਕੋਲ ਕੋਈ ਥਾਂ ਨਹੀਂ ਹੈ। ਜੀਵਨ ਦੀ ਸਿੱਖਿਆ ਨੂੰ ਸਾਡੇ ਪਾਠਕ੍ਰਮ ਵਿੱਚ ਕਿਤੇ ਵੀ ਜਗ੍ਹਾ ਨਹੀਂ ਮਿਲੀ। ਹੁਣ ਉਹ ਲੈ ਕੇ ਆਓ ਨਾ। ਖ਼ਤਰਨਾਕ ਹੋ ਜਾਂਦਾ ਹੈ ਜਦੋਂ ਅਸਲ, ਕੇਂਦਰੀ, ਮੂਲ ਗੱਲ ਦੀ ਥਾਂ ਕੋਈ ਪ੍ਰਤੀਕ ਲੈ ਲੈਂਦਾ ਹੈ। ਜਿਵੇਂ ਆਦਰ ਦੀ ਥਾਂ ਸਿਰਫ ਨਮਸਕਾਰ ਲੈ ਲਵੇ। ਹੁਣ ਤਾਂ ਸਿਰਫ ਨਮਸਕਾਰ ਹੀ ਚੱਲ ਰਿਹਾ ਹੈ, ਭਾਵੇਂ ਉਸ ਦੇ ਪਿੱਛੇ ਆਦਰ ਹੋਵੇ ਜਾਂ ਨਾ ਹੋਵੇ। ਜਿੱਦਾਂ ਹੁੰਦਾ ਹੈ ਪੈਰੀਂ ਪੈਣਾ, ਪਰ ਝੁਕਣਾ ਉਹਨਾਂ ਨੂੰ ਔਖਾ ਲੱਗਦਾ ਹੈ। ਸਾਹਮਣੇ ਵਾਲੇ ਦਾ ਪੱਟ ਹੱਥ ਲਾ ਕੇ ਕਹਿੰਦੇ ਪੈਰੀਂ ਪੈਣਾ। ਇਹ ਹੁੰਦਾ ਹੈ ਖਾਲੀ ਪ੍ਰਤੀਕਵਾਦ, ਜਿਸ ਵਿੱਚ ਕੋਈ ਜਾਨ ਨਹੀਂ ਹੈ, ਸਿਰਫ ਇੱਕ ਪ੍ਰਤੀਕ ਹੈ, ਪਰ ਜਾਨ ਨਹੀਂ ਹੈ। ਕੀ ਸਾਨੂੰ ਅਜਿਹਾ ਭਾਰਤ ਚਾਹੀਦਾ ਹੈ ਜਾਂ ਸਾਨੂੰ ਇੱਕ ਮਜ਼ਬੂਤ, ਸੁੰਦਰ, ਗੰਭੀਰ, ਅਧਿਆਤਮਕ ਤੇ ਜਿਉਂਦਾ ਭਾਰਤ ਚਾਹੀਦਾ ਹੈ?
ਹਾਂ, ਤਾਂ ਪ੍ਰਤੀਕਾਂ ਨੂੰ ਜਦੋਂ ਵੀ ਵੇਖੋ ਤਾਂ ਇਹ ਸਵਾਲ ਕਰਨਾ ਸਿੱਖੋ ਕਿ ਇਸ ਦੇ ਪਿੱਛੇ ਜਾਨ ਕਿੰਨੀ ਹੈ? ਜਾਨ ਕਿੱਥੇ ਹੈ? ਜੇਕਰ ਜਾਨ ਮੌਜੂਦ ਹੈ ਤਾਂ ਪ੍ਰਤੀਕ ਹੋਣਾ ਚੰਗੀ ਗੱਲ ਹੈ, ਪਰ ਜੇਕਰ ਪ੍ਰਤੀਕ ਹੀ ਉਸ ਤਾਕਤ ਦੀ ਥਾਂ ਲੈ ਲਵੇ ਤਾਂ ਇਹ ਬਹੁਤ ਖਤਰਨਾਕ ਗੱਲ ਬਣ ਜਾਂਦੀ ਹੈ। ਪ੍ਰਤੀਕ ਸੋਹਣਾ ਹੁੰਦਾ ਹੈ, ਉਹ ਸਜਾਵਟ ਦਿੰਦਾ ਹੈ, ਪਰ ਸਿਰਫ ਉਦੋਂ ਹੀ ਜਦੋਂ ਉਸ ਪਿੱਛੇ ਕੋਈ ਹਕੀਕਤ ਹੋਵੇ, ਕੋਈ ਅਰਥ ਹੋਵੇ, ਕੋਈ ਜੀਵਨ ਸ਼ਕਤੀ ਹੋਵੇ। ਇਸ ਕਰਕੇ ਸਵਾਲ ਕਰਨਾ ਸਿੱਖੋ।